ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀ ਸਾਥੀਓ, ਕਿਵੇਂ ਹੋ ਤੁਸੀਂ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਸਭ ਨੇ ਮਿਲ ਕੇ ਮੈਥ ਦੀ ਸ਼ੋਰਟ ਟ੍ਰਿਕ ਵਾਲੀ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਜਿਸ ਵਿੱਚ ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ ਹੈ ਕਿ ਆਪਾਂ ਸਕਿੰਟਾਂ ਵਿੱਚ ਕਿਵੇਂ ਕੁਐਸਚਨਾਂ ਨੂੰ ਹੱਲ ਕਰਦੇ ਹਾਂ, ਬਿਨਾਂ ਫਾਰਮੂਲਾ ਨਾਲ, ਬਿਨਾਂ ਮੈਥਡ ਨਾਲ, ਸਿਰਫ ਸਕਿੰਟਾਂ ਵਿੱਚ ਆਪਾਂ ਟ੍ਰਿਕ ਰਾਹੀਂ ਕਿਵੇਂ ਕੁਐਸਚਨ ਨੂੰ ਹੱਲ ਕਰਦੇ ਹਾਂ। ਤਾਂ ਉਸੇ ਲੜੀ 'ਚ ਅੱਜ ਆਪਾਂ ਦੇਖਾਂਗੇ ਕਿ ਸਧਾਰਨ ਵਿਆਜ ਅਤੇ ਚੱਕਰਵਰਤੀ ਵਿਆਜ ਦੇ ਅੰਤਰ ਨੂੰ ਆਪਾਂ ਕਿਵੇਂ ਸ਼ੋਰਟ ਤੋਂ ਸ਼ੋਰਟ ਟ੍ਰਿਕ ਰਾਹੀਂ ਸਕਿੰਟਾਂ ਵਿੱਚ ਕਿਵੇਂ ਕਰ ਸਕਦੇ ਹਾਂ। ਤਾਂ ਆਓ ਆਪਾਂ ਪ੍ਰਸ਼ਨਾਂ ਵੱਲ ਵਧੀਏ।
ਕਿਸੇ ਰਾਸ਼ੀ ਦਾ 2 ਸਾਲਾਂ ਵਿੱਚ ਸਧਾਰਨ ਵਿਆਜ ਅਤੇ ਮਿਸ਼ਰਿਤ ਵਿਆਜ ਦਾ ਅੰਤਰ 8% ਦਰ ਨਾਲ 32 ਰੁਪਏ ਹੈ, ਤਾਂ ਰਾਸ਼ੀ ਪਤਾ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ? ਪਹਿਲਾਂ ਦੇਖੋ, ਆਹ ਫਾਰਮੂਲਾ ਹੈ ਡਿਫਰੈਂਟ ਜਿਹੜਾ ਉਹਨਾਂ ਦੋਵਾਂ 'ਚ ਸਧਾਰਨ ਵਿਆਜ ਔਰ ਮਿਸ਼ਰਿਤ ਵਿਆਜ 'ਚ ਕੀ ਹੈ, ਡਿਫਰੈਂਟ ਕਿੰਨਾ ਹੈਗਾ, ਉਹ ਬਰਾਬਰ ਪੀ ਮਤਲਬ ਹੁੰਦਾ ਪ੍ਰਿੰਸੀਪਲ, ਆਰ ਮਤਲਬ ਰੇਟ ਬਟਾ 100, ਅਤੇ ਇੱਥੇ ਕੀ ਆ ਜਾਊਗਾ? ਟਾਈਮ 2 ਸਾਲਾਂ। ਜਦੋਂ ਵੀ 2 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਆਹ ਫਾਰਮੂਲਾ ਆਪਾਂ, ਆਹ ਜਿਹੜੇ ਫਾਰਮੂਲਾ ਆਪਾਂ ਲਾਵਾਂਗੇ। ਹੁਣ ਕਰਨਾ ਕਿਵੇਂ ਹੈ? ਡਿਫਰੈਂਟ ਜਿਵੇਂ ਜਿਵੇਂ ਆਪਾਂ ਨੂੰ ਦਿੱਤਾ ਉਵੇਂ ਉਵੇਂ ਇਸ ਦਾ ਮੁੱਲ ਭਰ ਲਓ। 32, ਪਹਿਲਾਂ ਆਪਾਂ ਲਿਖਣਾ 32 ਬਰਾਬਰ ਪੀ ਗੁਣਾ, ਹੁਣ ਆਪਾਂ ਨੂੰ 8 ਦਿੱਤਾ, ਰੇਟ ਕਿੰਨੀ ਦਿੱਤੀ? 8 ਬਟਾ 100। ਫਿਰ ਇਹਨੂੰ ਫਿਰ ਦੋ ਵਾਰੀ ਲਿਖਣਾ, 8 ਬਟਾ 100, ਦੋ ਵਾਰੀ ਹੋ ਗਈ। ਫਿਰ ਆਪਾਂ ਇਹਨੂੰ ਕੱਟਣਾ ਹੈਗਾ, ਕੱਟਤਾ 2, ਇੱਥੇ ਕਿੰਨਾ ਆ ਗਿਆ? 25। ਫਿਰ ਕੱਟਿਆ, ਕਿੰਨਾ ਆ ਗਿਆ? 2। ਫਿਰ ਕਿੰਨਾ ਆ ਗਿਆ? 25। ਫਿਰ ਇਸ ਨੂੰ ਆਪਾਂ ਐਵੇਂ ਵੀ ਕੱਟ ਸਕਦੇ ਹਾਂ, ਇੱਥੇ ਆ ਗਿਆ 16, ਇੱਥੇ ਆ ਗਿਆ 8। ਫਿਰ 8 ਗੁਣਾ 25 ਗੁਣਾ 25, 25 ਅੱਠ ਕਿੰਨਾ ਹੁੰਦਾ? 200। 200 ਗੁਣਾ 25 ਬਰਾਬਰ ਆਪਣੇ ਕੋਲ ਆਨਸਰ ਕਿੰਨਾ ਆ ਜਾਊਗਾ? 5000 ਰੁਪਏ। ਤਾਂ ਆਪਣੇ ਕੋਲ ਪ੍ਰਿੰਸੀਪਲ ਕਿੰਨਾ ਆ ਗਿਆ? 5। ਅਗਲਾ ਸਵਾਲ, ਅਗਲੇ ਸਵਾਲ ਵਿੱਚ ਕੀ ਹੈਗਾ? ਕਿਸੇ ਰਾਸ਼ੀ ਦਾ 2 ਸਾਲਾਂ ਵਿੱਚ ਸਧਾਰਨ ਵਿਆਜ ਅਤੇ ਮਿਸ਼ਰਿਤ ਵਿਆਜ ਦਾ ਅੰਤਰ ਕਿੰਨਾ ਹੈ? 20% ਹੈ। 20% ਦੀ ਦਰ ਨਾਲ ਕਿੰਨਾ ਹੋ ਜਾਂਦਾ ਹੈ? 8 ਰੁਪਏ ਹੋ ਜਾਂਦਾ। ਤਾਂ ਰਾਸ਼ੀ ਪਤਾ ਕਰਨਾ ਹੈ। ਜਿਵੇਂ ਕਿ ਆਪਾਂ ਪਹਿਲਾ ਸਵਾਲ ਕੀਤਾ ਸੀਗਾ, ਉਵੇਂ ਹੀ ਆਪਾਂ ਆਹ ਸਵਾਲ ਨੂੰ ਈਜ਼ੀ ਤੋਂ ਈਜ਼ੀ ਮੈਥਡ ਨਾਲ ਹੱਲ ਕਰਾਂਗੇ, ਸਕਿੰਟਾਂ ਵਿੱਚ ਹੱਲ ਹੋ ਜਾਊਗਾ। ਦੇਖੋ, ਪਹਿਲਾਂ ਲਿਖਣਾ 8 ਬਰਾਬਰ ਕਿੰਨਾ, ਪੀ ਆਪਾਂ ਕੱਢਣਾ ਹੈਗਾ, ਦੋ ਵਾਰੀ ਆਪਾਂ ਕੀ ਲਿਖਣਾ ਹੈਗਾ? 20 ਬਟਾ 100, 20 ਬਟਾ 100।
ਆਪਾਂ ਨੂੰ ਪਤਾ ਹੁੰਦਾ ਕਿ 20 ਪੰਜ ਕਿੰਨਾ ਹੁੰਦਾ ਹੈ? 100। 20 ਪੰਜ ਕਿੰਨਾ ਹੁੰਦਾ ਹੈ? 100। 25 ਕਿੰਨਾ ਆ ਗਿਆ? 8 ਬਰਾਬਰ P ਗੁਣਾ 25। ਹੁਣ 25 ਇੱਧਰ ਆ ਜਾਊਗਾ, 8 ਗੁਣਾ 25 ਬਰਾਬਰ P ਦਾ ਮੁੱਲ ਕਿੰਨਾ ਆ ਜਾਊਗਾ? 200। ਤਾਂ ਆਪਣੇ ਕੋਲ ਆਨਸਰ ਕਿੰਨਾ ਆ ਜਾਊਗਾ? ਰਾਈਟ ਆਨਸਰ ਕਿੰਨਾ ਆ ਗਿਆ? 200। ਸਾਥੀਓ, ਤੁਹਾਨੂੰ ਸਾਰੇ ਆਹ ਸਵਾਲ ਜਿਹੜਾ ਹੈ ਸਮਝ 'ਚ ਆ ਗਿਆ ਹੋਊਗਾ। ਤਾਂ ਹੁਣ ਆਪਾਂ ਅਗਲਾ ਸਵਾਲ ਕਰਦੇ ਹਾਂ। 5000 ਰੁਪਏ ਤੇ ਸਾਲਾਨਾ ਦੇ ਸਧਾਰਨ ਵਿਆਜ ਅਤੇ ਮਿਸ਼ਰਿਤ ਵਿਆਜ ਦਾ ਅੰਤਰ ਆਪਾਂ ਨੂੰ ਦਿੱਤਾ ਹੈ 72 ਰੁਪਏ ਹੈ, ਤਾਂ ਵਿਆਜ ਦੀ ਸਮਾਨ ਦਰ ਹੈ ਤਾਂ ਸਧਾਰਨ ਵਿਆਜ ਦੀ ਦਰ ਪਤਾ ਕਰਨੀ ਹੈ। ਤਾਂ ਇਸ ਨੂੰ ਵੀ ਆਪਾਂ ਕਿਵੇਂ ਲਿਖਣਾ ਹੈ? ਪਹਿਲਾਂ ਲਿਖਣਾ ਹੈ 72 ਬਰਾਬਰ 5000 ਗੁਣਾ ਆਰ, ਆਰ ਆਪਾਂ ਕੱਢਣਾ ਤਾਂ ਆਰ ਬਟਾ 100, ਫਿਰ ਇੱਕ ਵਾਰ ਫਿਰ ਆਰ ਬਟਾ 100। ਦੋ ਆਪਾਂ ਕਿਉਂ ਲਿਆ? ਕਿਉਂਕਿ ਸਾਥੀਓ, 2 ਸਾਲਾਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਫਿਰ ਦੋ ਲਿਆ ਹੈਗਾ, ਠੀਕ ਹੈ। 0 ਨਾਲ 0 ਕੱਟੀ ਗਈ, ਫਿਰ 1 0 ਨਾਲ 1 0 ਕੱਟੀ ਗਈ, 5 ਏਕਮ 5, 5 ਦੂਣੀ 10 ਹੋ ਗਿਆ। ਤਾਂ ਇੱਧਰ ਕਿੰਨਾ ਆ ਗਿਆ? 72 ਗੁਣਾ 2, ਤੇ ਇੱਧਰ ਕਿੰਨਾ ਆ ਗਿਆ? ਆਰ ਗੁਣਾ ਆਰ। 72 ਦੂਣਾ ਕਿੰਨਾ ਹੁੰਦਾ ਹੈ? 144, ਆਰ ਦੀ ਸਕੁਏਅਰ ਬਣ ਜੂਗੀ, ਠੀਕ ਹੈ। ਆਰ ਦੀ ਸਕੁਏਅਰ ਬਣ ਗਈ। ਇੱਧਰ ਕਿੰਨੇ ਹੁੰਦੇ ਆ? 144 ਜਿਹੜੀ ਹੈ 12 ਦੀ ਸਕੁਏਅਰ ਹੁੰਦੀ ਹੈ, ਆਰ ਦੀ ਸਕੁਏਅਰ ਹੋ ਗਈ, ਸਕੁਏਅਰ ਨਾਲ ਸਕੁਏਅਰ ਕੱਟੀ ਗਈ, ਆਰ ਦਾ ਮੁੱਲ ਕਿੰਨਾ ਆ ਗਿਆ? 12%। ਤਾਂ ਆਪਣੇ ਕੋਲ ਰਾਈਟ ਆਨਸਰ ਕਿੰਨਾ ਆ ਜਾਊਗਾ? 12%। ਉਮੀਦ ਹੈ ਸਾਥੀਓ ਕਿ ਤੁਹਾਨੂੰ ਉਹ ਸਵਾਲ ਸਮਝ ਆ ਗਿਆ ਹੋਊਗਾ। ਤਾਂ ਆਪਾਂ ਅਗਲੇ ਸਵਾਲ ਵੱਲ ਵੱਧਦੇ ਹਾਂ। 1000 ਰੁਪਏ ਦੀ ਰਾਸ਼ੀ 'ਤੇ 5% ਸਾਲਾਨਾ ਦਰ ਨਾਲ 2 ਸਾਲਾਂ ਵਿੱਚ ਚੱਕਰਵਰਤੀ ਵਿਆਜ ਅਤੇ ਸਧਾਰਨ ਵਿਆਜ ਦਾ ਅੰਤਰ ਕਿੰਨਾ ਹੋਵੇਗਾ? ਤਾਂ ਇਹਨਾਂ 'ਚ ਆਪਾਂ ਚੱਕਰਵਰਤੀ ਅਤੇ ਸਧਾਰਨ ਵਿਆਜ ਦਾ ਅੰਤਰ ਪਤਾ ਕਰਨਾ ਹੈ। ਉਹੀ ਸੇਮ ਟ੍ਰਿਕ ਨਾਲ ਆਪਾਂ ਹੱਲ ਕਰਾਂਗੇ। D ਬਰਾਬਰ ਆਪਾਂ D ਪਤਾ ਕਰਨਾ ਹੈਗਾ। D ਬਰਾਬਰ ਆਪਾਂ ਨੂੰ ਦਿੱਤਾ ਕੀ ਹੋਇਆ ਹੈ? 1000 ਰੁਪਏ ਗੁਣਾ 5 ਬਟਾ 100, 5 ਬਟਾ 100। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟੀ ਗਈ, ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟੀ ਗਈ, 5 ਦੂਣਾ ਕਿੰਨਾ ਹੁੰਦਾ ਹੈ? 10। ਤਾਂ D ਬਰਾਬਰ ਆਪਾਂ ਨੂੰ ਕਿੰਨਾ ਹੋ ਗਿਆ? 5 ਬਟਾ 2। ਹੁਣ 5 ਬਟਾ 2 ਨੂੰ ਆਪਾਂ ਹੱਲ ਕਰਾਂਗੇ ਤਾਂ ਕਿੰਨਾ ਆ ਜਾਊਗਾ? 2.50। ਤਾਂ ਆਪਣੇ ਕੋਲ ਰਾਈਟ ਆਨਸਰ ਕਿੰਨਾ ਆ ਜਾਊਗਾ? ਡਿਫਰੈਂਸ ਕਿੰਨਾ ਆ ਜਾਊਗਾ? 2.50।
ਤਾਂ ਉਮੀਦ ਹੈ ਸਾਥੀਓ ਕਿ ਤੁਹਾਨੂੰ ਇਹ ਟ੍ਰਿਕਾਂ ਸਮਝ ਆ ਗਈਆਂ ਹੋਣਗੀਆਂ। ਅਗਰ ਤੁਹਾਨੂੰ ਇਹ ਟ੍ਰਿਕ ਸਮਝ ਆਈ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਤਾਂ ਜੋ ਮੈਂ ਇਹੋ ਜਿਹੀਆਂ ਟ੍ਰਿਕਾਂ ਤੁਹਾਡੇ ਲਈ ਹੋਰ ਲੈ ਕੇ ਆ ਸਕਾਂ। ਧੰਨਵਾਦ ਸਾਥੀਓ।